ਹਾਂਜੀ ਦੋਸਤੋ, ਲੋ ਵੀ ਆਪਾਂ ਨਕਸ਼ੇ ਤੁਹਾਨੂੰ ਦਿਖਾਉਂਦੇ ਆ ਘਰਾਂ ਦੇ, ਮਤਲਬ ਘਰ ਦਿਖਾਉਂਦੇ ਆ। ਇਹਨਾਂ ਨੇ ਨਕਸ਼ੇ ਆਪਾਂ ਤਿਆਰ ਕਰਾਉਣੇ ਆ, ਜਿਹੜਾ ਇੱਕ ਵਧੀਆ ਲੱਗੂਗਾ। ਤੁਸੀਂ ਸਾਰੇ ਜਾਣੇ ਦੱਸਿਓ ਆਪਾਂ ਨੂੰ ਕਿਹੜਾ ਘਰ ਜ਼ਿਆਦਾ ਵਧੀਆ ਹੈ, 1 ਨੰਬਰ ਵਾਲਾ ਜਾਂ 2 ਨੰਬਰ ਵਾਲਾ ਜਾਂ 3 ਨੰਬਰ ਵਾਲਾ ਜਾਂ 4 ਨੰਬਰ ਵਾਲਾ। ਜਿਹੜਾ ਵੀ ਵਧੀਆ ਲੱਗਾ ਆਪਾਂ ਨੂੰ ਤੁਸੀਂ ਕਮੈਂਟ ਕਰਕੇ ਦੱਸਿਓ, ਠੀਕ ਆ ਜੀ। ਆਪਾਂ ਫਿਰ ਉਸ ਹਿਸਾਬ ਦਾ ਨਕਸ਼ਾ ਤਿਆਰ ਕਰਾਵਾਂਗੇ ਜਿਹਦੇ ਜ਼ਿਆਦਾ ਰਿਕੁਆਇਰਮੈਂਟ ਹੋਈ ਜਾਂ ਜਿਹਦੇ ਜ਼ਿਆਦਾ ਮੈਸੇਜ ਹੋਏ ਵੀ ਆਹ ਵਾਲਾ ਫੋਨ ਮਤਲਬ ਨਕਸ਼ਾ ਵਧੀਆ ਹੈ ਨਾ। ਸੋ ਪਲੀਜ਼ ਸਾਰੇ ਜਾਣੇ ਕਮੈਂਟ ਇਨ ਬਾਕਸ ਵਿੱਚ ਕਰਿਓ ਵੀ ਜੇ 1 ਨੰਬਰ ਘਰ ਵਧੀਆ ਲੱਗਾ 1 'ਤੇ ਕਰ ਦਿਓ। ਜਿਹੜਾ ਵੀ ਤੁਹਾਨੂੰ ਜ਼ਿਆਦਾ ਵਧੀਆ ਲੱਗਦਾ ਆ ਉਹ ਆਪਾਂ ਨੂੰ ਜ਼ਰੂਰ ਦੱਸਿਓ, ਫਿਰ ਆਪਾਂ ਉਸ ਹਿਸਾਬ ਨਾਲ ਨਕਸ਼ਾ ਤਿਆਰ ਕਰਾ ਕੇ ਘਰ ਬਣਾਵਾਂਗੇ। ਕਮੈਂਟ ਬਾਕਸ 'ਚ ਜ਼ਰੂਰ ਕਮੈਂਟ ਕਰਿਓ ਜੀ। Thank you.
Baba, Baba, Didi, Baba,
Nannu ਕੀ ਹੋਇਆ? ਨੰਨੂ, ਨੰਨੂ ਕੀ ਹੋਇਆ?
Baba.
ਨੰਨੂ ਕੀ ਹੋਇਆ? ਨੰਨੂ ਕੀ ਹੋਇਆ? ਨੰਨੂ ਕੀ ਹੋਇਆ? ਨੰਨੂ, ਨੰਨੂ ਕੀ ਹੋਇਆ?
ਹਾਂ।
ਨੰਨੂ ਕੀ ਹੋਇਆ?
ਇਹ ਇਹਨੂੰ ਕੀ ਹੋਇਆ?
ਮਨਵੀਰ। ਮੰਮਾ ਕੀ ਹੋਇਆ ਮੈਨੂੰ?
ਓਏ ਸਿੱਧਾ ਹੋ ਬੈਠ।
ਨੰਨੂ, ਨੰਨੂ, ਨੰਨੂ ਕੀ ਹੋਇਆ?
ਹਾਏ। ਆਹ। ਉਹ ਲੈ।
ਉਹ ਕੀ ਹੋਇਆ ਨੰਨੂ?
ਡਾਕਟਰ ਮੜਾ।
ਨੰਨੂ ਕੀ ਹੋਇਆ?
ਓਏ।
ਨੰਨੂ ਕੀ ਹੋਇਆ?
ਓਏ ਰੱਬਾ।
ਇਹ ਨੰਨੂ, ਮਨਵੀਰ,
ਮਨਵੀਰ।
ਡਰਾਮੇ ਬਾਜ਼ ਦੇਖੋ ਮੰਮੀ ਕਿੰਨਾ ਇਹ ਡਰਾਮੇ ਦੇ ਕਿੰਨੇ ਕਰਦਾ।
ਮਨਵੀਰ, ਮਨਵੀਰ ਇੱਧਰ ਦੇਖ ਪੁੱਤ। ਨੰਨੂ, ਨੰਨੂ ਕੀ ਹੋਇਆ ਪੁੱਤ? ਹੈਂ ਨੰਨੂ ਕੀ ਹੋਇਆ?
ਏ।
ਮੰਮਾ ਦੁੱਧ ਪਿਲਾ ਕੇ ਦੇਖੋ ਮਾੜਾ ਜਿਹਾ, ਦੁੱਧ ਪਿਲਾ ਕੇ ਦੇਖੋ, ਪੀਂਦਾ?
ਇਹਦੀ ਬੋਤਲ ਅੱਜ ਦੀ ਬੋਤਲ।
ਦੁੱਧ ਪਿਲਾ ਕੇ ਦੇਖੀਏ, ਦੁੱਧ ਪਿਲਾ ਕੇ ਦੇਖੋ।
ਉਹ ਆ ਕੀ? ਦੁੱਧ ਪੀ ਲਾ।
ਨੰਨੂ ਕੀ ਹੋਇਆ?
ਅਸੀਂ ਦੁਕਾਨ ਇੱਥੇ ਬਣਾਈ ਆ ਜੀ, ਆ ਦੇਖੋ।
ਨੰਨੂ ਕੀ ਹੋਇਆ?
ਇਹ ਸਾਡੀ ਦੁਕਾਨ ਆ।
ਇਹ ਮੁੰਡੇ ਨੂੰ ਕੀ
ਉਹ
ਕਰਿਆਨਾ ਤੋਂ
ਹੋਇਆ?
ਸਾਡੀ ਕੱਪੜਿਆਂ ਦੀ ਦੁਕਾਨ ਆ ਤੇ ਉਹ ਸਾਡੀ ਪਰਸ ਟੰਗਣ ਵਾਲੀ ਦੁਕਾਨ।
ਨੰਨੂ ਕੀ ਹੋਇਆ?
ਬਲਬ, ਇੱਕ ਬਲਬ ਟੰਗਣਾ।
ਆਹ
ਹੈਂ, ਆਹ ਦੇਖ ਲਓ ਜੀ।
ਹੂੰ ਹੂੰ।
ਚੱਲ ਉੱਠ ਗਿਆ।
ਦਵਾਈ ਵੀ ਇਹਨੂੰ।
ਨੰਨੂ ਕੀ ਹੋਇਆ? ਇਹ ਕੀ ਹੋ ਗਿਆ ਮੁੰਡੇ ਨੂੰ?
ਇਹ ਬੈ ਮੰਨੂ ਬੇ ਸਿੱਧਾ ਹੋ।
ਨੰਨੂ ਕੀ ਹੋਇਆ? ਆਹ ਦੇਖੋ ਜੀ, ਮੈਨੂੰ ਪਤਾ ਨਹੀਂ ਕਿਉਂ, ਦੇਖੋ ਅੱਖਾਂ ਬੰਦ ਕੀਤੀਆਂ ਨੇ। ਆਹ ਦੇਖੋ, ਆਹ ਦੇਖੋ ਜੀ, ਦੇਖੋ ਅੱਖਾਂ ਇਹਦੀਆਂ ਬੰਦ ਆ, ਦੇਖੋ ਖੋਲਦਾ ਨਹੀਂ ਪਿਆ ਇਹ।
ਇਹ ਕੋ ਤੁਰਿਆ ਵੀ ਨਹੀਂ ਜਾਂਦਾ, ਲੰਗ ਮਾਰ ਕੇ ਤੁਰਦਾ ਇਹ।
ਆਹ ਦੇਖੋ, ਦੇਖੋ ਇਹਨੂੰ ਮੈਂ ਖੜਾ ਕਰਦਾ, ਡਿੱਗ ਜਾਣਾ ਇਹਨੇ, ਦੇਖਿਓ, ਦੇਖਿਓ, ਆਹ ਦੇਖੋ, ਆਹ ਦੇਖੋ,
ਇਹ ਗੋਡੇ ਤੇ ਹੱਥ ਰੱਖ ਕੇ ਤੁਰਦਾ ਆ, ਤੁਰ ਵੀ ਨਹੀਂ ਹੁੰਦਾ ਇਹ ਤੋਂ। ਮੈਨੂੰ ਤੁਰ ਤੁਰ ਕੇ ਦਿਖਾ ਤਾ ਕਾਕੇ।
ਗੋਡੇ ਤੇ ਲੰਗ ਮਾਰ ਕੇ ਤੁਰਦਾ, ਦੇਖਿਓ, ਦੇਖਿਓ ਤੁਰ ਕੇ, ਦੇਖਿਓ, ਦੇਖਿਓ ਗੋਡੇ ਤੇ ਲੰਗ ਮਾਰ ਕੇ ਤੁਰਦਾ।
ਇਹ ਤੁਰ ਹੀ ਨਹੀਂ ਹੁੰਦਾ। ਹਾਏ, ਇਹਦੇ ਪੱਟੀ ਕੀਤੀ ਸੀ ਗੋਡੇ ਤੇ।
ਕਿੱਦਾਂ ਤੁਰਦਾ ਦੇਖਿਓ, ਦੇਖਿਓ ਤੁਰਦਾ, ਤੁਰ ਕੇ ਦਿਖਾਇਓ ਕਿੱਦਾਂ ਤੁਰਦੇ ਤੁਸੀਂ ਗੋਡੇ ਤੇ ਲੰਗ ਮਾਰ ਕੇ।
ਆਹ ਤੁਰ ਤਾਂ ਨਾ ਕਿੱਦਾਂ ਤੁਰਦਾ ਇਹ।
ਦੇਖਿਓ ਤੁਰਦਾ।
ਕੱਪੜੇ ਇਹ ਆ ਇਹਦੇ ਅੰਦਰ ਨੂੰ ਨਾ ਡੀ ਜਾਈ ਜਾਂਦੀ ਆ। ਮਨਵੀਰ।
ਓਏ ਓਏ ਓਏ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਉੱਠ ਉੱਠ, ਡਰਾਮੇ ਬੰਦ ਕਰ।
ਬੰਦ ਕਰ ਡਰਾਮੇ।
ਮੰਮੀ, ਇਹ ਇਦਾਂ ਤਾਂ ਡਰਾਮੇਬਾਜ਼ੀ ਕਦੀ ਦੇਖਿਆ ਤੁਸੀਂ?
ਬਹੁਤ ਡਰਾਮਾ, ਬਹੁਤ ਡਰਾਮਾ ਸੈੱਟ ਕਰਨੇ ਦਾ,
ਨੰਨੂ, ਤੁਰ ਕੇ ਦਿਖਾਈ, ਤੁਰ ਕੇ ਦਿਖਾ ਜਿੱਦਾਂ ਅੱਗੇ ਤੁਰ।
ਹੈਂ?
ਲੱਤ ਦੇ ਉੱਪਰ ਹੱਥ ਰੱਖ, ਲੱਤ ਤੇ ਹੱਥ ਆ ਦੇ।
ਬਹੁਤ ਡਰਾਮਾ ਸਿਰੇ ਦਾ। ਲੈ ਦੇ ਫੋਨ ਵਿੱਚ।
ਹਾਏ,
ਹਾਂ ਅਰੇ ਹਾਏ, ਇਹ ਮੰਮੀ ਤਾਂ ਬਹੁਤ ਤੇਜ਼ ਆ।
ਓਹ ਨੰਨੂ, ਉਹ ਉੱਥੋਂ ਤੁਰ ਕੇ ਆ, ਉੱਥੋਂ ਤੁਰ ਕੇ ਆ, ਉਹ ਉੱਥੋਂ, ਉੱਥੋਂ।
ਉੱਧਰ ਨਹੀਂ ਦਿਖਾਈ
ਮੈਨੂੰ ਉੱਥੋਂ ਤੁਰ ਕੇ ਆ ਪਿੱਛੇ ਦੇਖ ਕਿੱਦਾਂ ਕਰਦਾ ਉਹ ਤੋਂ ਪਿੱਛੋਂ।
ਇੱਥੋਂ।
ਕਿੱਦਾਂ ਕਿੱਦਾਂ ਬਿੱਕੂ?
ਇਹ ਵਾਲਾ ਪਾ ਲੈ।
ਹਾਂਜੀ ਜੀ, ਨੰਨੂ ਸਾਡਾ ਜਿਹੜਾ ਆ ਇਹ ਸ਼ਰਾਰਤਾਂ ਬਹੁਤ ਕਰੀ ਜਾਂਦਾ। ਰਾਤ ਨੂੰ ਕਹੂਗਾ, ਮੰਮਾ ਮੈਂ ਤੁਹਾਡੇ ਨਾਲ ਸੌਣਾ, ਤੇ ਜਿਹੜਾ ਛੋਟਾ ਉਹ ਵੀ ਮੇਰੇ ਨਾਲ ਸੌਂਦਾ, ਉਹਨੂੰ ਵੀ ਸਾਈਡ ਤੇ ਪਾਉਣਾ ਪੈਂਦਾ, ਇਹਨੂੰ ਵੀ ਸਾਈਡ ਤੇ ਪਾਉਣਾ ਪੈਂਦਾ, ਦੋਨਾਂ ਜਣਿਆਂ ਨੂੰ ਨਾਲ ਪਾਉਣਾ ਪੈਂਦਾ ਮੈਨੂੰ।
ਉਹ ਲੈ ਲੈ,
ਨੰਨੂ, ਆਪਾਂ ਦੋਨਾਂ ਨੇ ਸੇਮ ਸੇਮ ਕੱਪੜੇ ਪਾਏ ਆ ਦੇ।
ਪੀਣਾ ਥੋੜਾ ਥੋੜਾ।
ਮੰਨੂ, ਆ ਦੇ ਸੇਮ ਸੇਮ
ਢੱਕਣ ਕਿੱਥੇ ਆ? ਉਹ ਲੈ
ਆ ਦੇ। ਆ ਨੰਨੂ ਦੀ ਬੋਤਲ ਦਾ ਢੱਕਣ ਆ ਗਾਇਸ, ਇਹ ਨੰਨੂ ਦੀ ਬੋਤਲ ਦਾ ਢੱਕਣ ਆ ਜੀ।
ਲਿਆ ਖੋਲਿਆ। ਓ
ਨੰਨੂ ਸਾਡਾ ਜਿਹੜਾ ਆ ਇਹ ਚਲਾਕ ਬਹੁਤ ਆ।
ਨੰਨੂ ਦੀ ਬੋਤਲ ਦਾ। ਨੰਨੂ ਸਾਡਾ ਵੀ ਚਲਾਕ ਹੀ ਆ।
ਨੰਨੂ, ਤੂੰ ਚਲਾਕ ਆ? ਨੰਨੂ, ਤੂੰ ਚਲਾਕ ਆ?
ਲੈ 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 ਨੰਨੂ, ਨੰਨੂ ਕਾਕੇ ਨੂੰ ਦੌੜਿਆ ਦੋ ਲੋਕੇ ਪੀ ਲਾ, ਲੋਕੇ ਪੀ ਲਾ, ਪੀ ਲਾ ਕਾਕੇ ਦਾ ਦੁੱਧ।
ਨੰਨੂ ਸਾਡਾ ਛੋਟੇ ਕਾਕੇ ਨੂੰ ਲੰਮੇ ਨਹੀਂ ਪੈਣ ਦਿੰਦਾ। ਓਏ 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 ਓਏ, ਆ ਦੇਖੋ।
ਕਹਿੰਦੀ ਪੀ ਲਾ। ਚੱਲ ਜੀ, ਕਾਕੇ ਹੈ ਹੀ ਦੁੱਧੂ ਤੈਨੂੰ।
ਨਹੀਂ, ਕਾਕੇ ਨੂੰ ਦੋ ਦੁੱਧੂ।
ਅਸੀਂ ਨੀ ਦੇਣਾ ਤੈਨੂੰ, ਨਹੀਂ ਦੇਣਾ, ਨਹੀਂ ਨਹੀਂ।
ਨਹੀਂ,
ਨੰਨੂ ਮੇਰੇ ਨੇ ਪੀਣਾ ਹਨਾ, ਭੁੱਖੀ ਲੱਗੀ ਹੈ ਨਾ ਨੰਨੂ ਤੈਨੂੰ।
ਨੰਨੂ ਨੂੰ ਭੁੱਖੀ ਲੱਗੀ। ਬੈਠਾ ਦੇਖੋ, ਬੈਠਾ ਦੇਖੋ ਸਾਹਿਬ ਜੀ, ਸਾਹਿਬ ਜੀ ਬੈਠਾ ਦੇਖੋ ਕਿੱਦਾਂ ਆ।
ਚੋਰੀ ਚੋਰੀ ਲੈ ਗਿਆ ਨੰਨੂ ਦੁੱਧੂ। ਇਹ ਕਾਕੇ ਦਾ ਦੁੱਧ ਲੈ ਗਿਆ ਚੋਰੀ। ਇਹਨੇ ਅੱਜ ਪਤਾ ਕੀ ਕੀਤਾ?
ਨੰਨੂ ਨੇ ਤਾਂ ਮੈਂ ਅੱਜ ਸੇਮ ਸੇਮ ਕੱਪੜੇ ਪਾਏ ਮੰਮਾ।
ਇਹ ਕਹਿੰਦਾ ਇੱਥੇ ਰੱਖ ਕਾਕਾ, ਇਹਨੇ ਕਾਕੇ ਦਾ ਅੱਜ ਬਾਲ ਪੱਟੇ।
ਮੰਨੂ,
ਇਹਨੇ ਅੱਜ ਬਾਲ ਪੱਟੇ ਨਾ ਕਾਕੇ ਦੇ।
ਮੈਂ ਕੁੱਟੂਗੀ ਫੇ।
ਕਹਿੰਦਾ ਹੂੰ। ਤੇ ਕਾਕੇ ਦੇ ਤੂੰ ਮਾਰਿਆ ਵੀ ਸੀ ਨਾ, ਕਾਕੇ ਦੇ ਤੂੰ ਮਾਰਿਆ ਵੀ ਸੀ।
ਭਾ ਆ ਤੇਰਾ ਉਹ ਵੀ। ਤੂੰ ਕਿ ਨਹੀਂ ਮਾਰਿਆ? ਨੰਨੂ ਕਹਦੇ ਤੂੰ ਕਿ ਮੈਂ ਨਹੀਂ ਮਾਰਿਆ।
ਏਦਾਂ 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 ਘੁੰਮਦਾ ਸੀ ਉੱਥੇ, ਪਾਲਟੀਆਂ ਖਾਂਦਾ ਸੀ ਕਾਕੇ ਤੇ।
ਮੰਨੂ, ਤੂੰ ਕਿ ਮੈਂ ਨਹੀਂ ਮਾਰਿਆ।
ਹੈਂ, ਪੀ ਲਾ ਦੁੱਧ ਕਾਕੇ ਦਾ ਦੁੱਧ।
ਨੰਨੂ, ਨੰਨੂ ਦੁੱਧੂ ਪੀ ਲਾ ਜਲਦੀ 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 ਜਲਦੀ।
ਇਹ ਕਾਕੇ
ਉਹਨੂੰ ਪਸੰਦ ਨਹੀਂ ਆਇਆ ਦੁੱਧ ਇਹਨੂੰ ਉਹਨੂੰ ਦੁੱਧ ਨਹੀਂ ਪਸੰਦ ਆਇਆ।
ਉਹਦੇ ਮੂੰਹ 'ਚ ਕੁਛ ਪੈ ਗਿਆ। ਖਾ ਲਾ, ਖਾ ਲਾ, ਸ਼ਾਬਾਸ਼।
ਜਿਹੜਾ ਸਨਵੀਰ ਵਾਲਾ ਦੁੱਧ ਆ ਨਾ, ਉਹ ਹੈਗਾ ਪਾਊਡਰ ਵਾਲਾ ਦੁੱਧ, ਉਹ ਇਹਨੂੰ ਪਸੰਦ ਨਹੀਂ ਆਇਆ।
ਜਿੱਤ ਗਿਆ ਮੰਨੂ, ਜਿੱਤ ਗਿਆ ਮੰਨੂ, ਹੁਣ ਜਿੱਤ ਗਿਆ।
ਨੰਨੂ ਦੇ ਅਸੀਂ ਇਹਦੇ ਜੋ ਵੀ ਅਸੀਂ ਸ਼ਗਨ ਵਿਹਾਰ ਹਜੇ ਕਰਨ ਵਾਲੇ ਸਾਡੇ ਪਏ ਆ, ਹਜੇ ਪੈਂਡਿੰਗ 'ਚ ਆ।
ਸਾਰੇ ਰਹਿੰਦੇ ਵਿਚਾਰੇ ਦੇ ਪ੍ਰੀਤੀ ਤੇ ਉਹ ਹਨਾ।
ਹੋਰ ਸਾਡਾ ਕੁਛ ਨਹੀਂ ਹੋਇਆ ਹਜੇ। ਹੈਂ?
ਹਾਂ, ਹੁਣ ਇਹਦੇ ਵਿਚਾਰੇ ਦਾ ਸਾਰੇ ਹੀ ਰਹਿੰਦੇ ਕਰਨ ਵਾਲੇ, ਕੁਛ ਵੀ ਨਹੀਂ ਕੀਤਾ। ਜਿਹੜੇ ਸਗਨਾਂ ਕਰਨ ਵਾਲੇ ਵਿਹਾਰ ਸੀ ਤਾਂ ਉਹ ਤਾਂ ਸਾਡੇ ਹਸਪੀਟਲ 'ਚ ਹੀ ਨਿਕਲ ਗਏ।
ਕਿਹੜੀ ਉਹ ਹੀ ਉਹ ਟਾਈਮ ਹਸਪੀਟਲ 'ਚ ਹਾਂ, ਕਾਫੀ ਦਿਨਾਂ ਬਾਅਦ ਆਏ ਹਾਂ ਅਸੀਂ।
18 ਦਿਨ ਹੀ ਆਏ ਆਪਾਂ, 18 ਦਿਨ ਬਾਅਦ ਆਇਆ।
ਉਹ ਸਾਡਾ ਟਾਈਮ ਇਦਾਂ ਦਾ ਸੀਗਾ, ਮਾੜਾ ਹੀ ਟਾਈਮ ਸੀ ਉਹ।
ਸਹੀ ਗੱਲ।
ਅਸੀਂ ਇਹ ਸੋਚਿਆ ਸੀ ਵੀ ਜਦੋਂ ਵੀ ਬੇਬੀ ਹੋ ਗਿਆ, ਅਸੀਂ ਘਰੇ ਆ ਜਾਣਾ ਸਿੱਧਾ ਹੀ। ਇਹਨਾਂ ਨਹੀਂ ਪਤਾ ਹੈਗਾ ਵੀ ਸਾਨੂੰ ਟਾਈਮ ਹੀ ਉੱਥੇ ਲੱਗਣਾ।
ਹਾਂ, ਉੱਥੇ ਹੀ ਲੱਗਣਾ। ਆਪਾਂ ਸੋਚਿਆ ਸੀ ਚੌਥੇ ਦਿਨ ਛੁੱਟੀ ਮਿਲ ਜਾਂਦੀ ਹੈ।
ਚੌਥੇ ਦਿਨ ਛੁੱਟੀ ਮਿਲ ਜਾਂਦੀ ਸਾਨੂੰ, ਸਿਰਫ ਇਹੀ ਸੀ ਕਿਉਂਕਿ ਸਾਨੂੰ ਮਨਵੀਰ ਵਾਰੀ ਛੁੱਟੀ ਚੌਥੇ ਦਿਨ ਮਿਲ ਗਈ ਸੀ। ਨਹੀਂ, 6 ਦਿਨ ਹੀ ਬਾਅਦ ਮਿਲੀ ਸੀਗੀ ਛੁੱਟੀ ਆਪਾਂ ਨੂੰ ਇਹਦੇ ਵਾਰੀ।
ਬੜੇ ਆਹੋ, ਉਹ ਸਰਕਾਰੀ ਸੀ ਉਹਦਾ ਹੁਣ।
ਉਦੋਂ ਵੀ ਆਪਾਂ ਨੂੰ ਹਫ਼ਤਾ ਹੀ ਲੱਗ ਗਿਆ ਸੀ ਹਸਪੀਟਲ 'ਚ।
ਨਹੀਂ,
6-7 ਦਿਨ ਲੱਗ ਗਏ ਸੀ।
ਟਾਂਕੇ ਦਾ ਆਪਾਂ ਇੱਥੇ ਹੱਥ ਲਾਇਆ ਸੀ।
6-7 ਦਿਨ ਲੱਗ ਗਏ ਸੀ ਉਦਾਂ।
ਆਹੋ, ਉਹਦਾ ਉੱਥੇ ਹੀ ਲੇਟ ਹੀ
6-7 ਦਿਨ ਲੱਗੇ ਸੀਗੇ ਤੇ ਮਨਵੀਰ ਜਿੱਦਾਂ ਹੋਇਆ ਤਾਂ ਅਸੀਂ ਨਾਲ ਹੀ ਘਰੇ ਲੈ ਆਏ ਸੀਗੇ।
ਇਹਦਾ ਵਿਚਾਰੇ ਦਾ ਹੋਇਆ ਹਸਪਤਾਲ ਦਾ।
ਤੇ ਆਹੋ, ਸਨਵੀਰ ਸਾਡਾ ਵਿਚਾਰਾ ਹਸਪੀਟਲ 'ਚ ਰਿਹਾ।
ਹੂੰ।
ਇਹਦੇ ਵਾਰੀ ਦੁੱਖ ਜਿਹਾ ਲੱਗਾ ਵਿਚਾਰੇ ਨੂੰ। ਜਦੋਂ ਨਿਆਣਿਆਂ ਦੇ ਨਿੱਕਿਆਂ ਨਿੱਕਿਆਂ ਦੇ ਸੂਈਆਂ ਲੱਗਦੀਆਂ ਨਾ, ਹਾਏ, ਹੋਰ ਤਰ੍ਹਾਂ ਹੁੰਦੀ।
ਕੌਣ ਹੁਣ ਦੇ ਕਦੋਂ ਤਾਜੇ ਵਿਚਾਰੇ ਹੱਥ ਥੱਲੇ ਡਿੱਗਿਆ।
ਨੰਨੂ, ਤੈਨੂੰ ਕੌਣ ਯਾਦ ਕਰਦਾ? ਨੰਨੂ ਨੂੰ ਅੱਜ ਸਾਡੇ ਨੂੰ ਛਿੱਕਾਂ ਆਉਂਦੀਆਂ ਜੀ, ਨੰਨੂ ਨੂੰ ਸਾਨੂੰ ਛਿੱਕਾਂ ਆਉਂਦੀਆਂ ਅੱਜ।
ਮੈਨੂੰ ਕਾਕਾ ਕੌਣ ਯਾਦ ਕਰਦਾ? ਕਿਆ ਕੀ ਖੜਕਾਉਂਦਾ
ਬੋਤਲ ਆ, ਇਹਨੇ ਤੋੜ ਦੇਣੀ।
ਮਨੂ ਨਾ ਪੁੱਤ,
ਬੋਤਲ ਇਹਨੇ ਸਾਰੀ ਤੋੜ ਦੇਣੀ ਆ। ਸਾਡੇ ਖਲਾਰਾ ਬਹੁਤ ਜ਼ਿਆਦਾ ਪਿਆ ਜੀ।
ਤੋੜ ਦੇਣੀ ਹੈ ਤੂੰ।
ਮੈਂ ਝਾੜੂ ਤਾਂ ਕੱਢ ਦਿੱਤਾ ਸੀਗਾ, ਝਾੜੂ ਮੈਂ ਕੱਢਤਾ ਕਮਰੇ ਚੋਂ।
ਉਰੇ ਆ। ਜਹਾਜ਼ ਕਰੋ ਇੱਧਰ ਨੂੰ ਲਿਆ ਰੋਟੀ ਅੱਜ ਵਰਤ ਰੱਖਣਾ।
ਪਤਾ ਨਹੀਂ ਲੱਗਦਾ ਜਿਸ ਹਿਸਾਬ ਨਾਲ ਹੈਗਾ ਅੱਜ ਵਰਤ ਹੀ ਰੱਖਣਾ, ਸਿਰ ਦਰਦ ਹੁੰਦਾ ਰੋਟੀ ਦਾ।
ਮੈਨੂੰ ਭੁੱਖ ਲੱਗੀ, ਮੈਂ ਵੀ ਤੇਰੀ ਗੱਲ ਹੈ ਤੋਂ ਫੜ ਲਿਆ। ਪੀ ਪੀ ਪੀ।
ਦੇਖੋ ਲੰਮੇ ਪੈ ਕੇ
ਇਹ ਚੱਲ ਸਿੱਧੀ ਹੈ,
ਸਿੱਧੀ ਕਰੋ।
ਲੱਤਾਂ ਸਿੱਧੀਆਂ।
ਸਿੱਧੀ ਹੈ ਲੱਤ, ਆ ਜਾ, ਤੁਰ ਜਾ। ਇਹ ਬਾਉ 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 ਆ ਗਿਆ। ਚੱਲ।
ਨਹੀਂ ਸਰ।
ਓ
ਇਹਦੇ ਪਜਾਮੀ ਨਿੱਕਰ ਨਿੱਕੀ ਜਿਹੀ ਪਾਈ ਆ।
ਹਾਂ ਲਿਆ।
ਦੇਖੋ ਕੰਨ 'ਚ, ਇਹਦੇ ਕੰਨ 'ਚ ਜਾਂਦਾ ਜਹਾਜ਼। ਲੰਮੇ ਦੇਖੋ ਪੈ ਗਿਆ।
ਉਹ ਬੱਖੀ ਚ ਟਿੱਡੀ ਤੇ ਚੜ ਗਿਆ। ਮੈਨੂੰ ਤੇਜ਼ ਕਿੰਨਾ ਦੌੜਦਾ ਨਾ। ਲਿਆ ਫੇ ਇਹ ਲਿਆ ਲਿਆ। ਮੈਨੂੰ ਫੇ ਕਾਕੇ ਨੂੰ ਚਲਾਇਆ ਕਰਨਾ ਹੈ। ਬਾਓ ਬਾਓ, ਉਹ ਚਰਾਣੇ ਤੇ ਸੌਂ ਗਿਆ।
ਉਹ
ਇਹ ਦੌੜਦਾ ਨਹੀਂ ਕਿੱਦਾਂ ਨਾ, ਕਿੰਨਾ ਸੋਹਣਾ ਲੱਗਦਾ ਆ। ਨੰਨੂ ਦੀ ਬੱਖੀ।
ਹਾਂਜੀ ਜੀ, ਆਪਾਂ ਦੇਤੀਆਂ ਸਨਵੀਰ ਨੂੰ ਦਵਾਈਆਂ ਸਾਰੀਆਂ ਜਿਹੜੀਆਂ ਜਿਹੜੀਆਂ ਰਹਿੰਦੀਆਂ ਸੀ। ਹੁਣ ਇਹਦੇ ਅੱਖਾਂ 'ਚ ਨਾ ਜਿਹੜਾ ਡ੍ਰੌਪ ਪਾਉਣਾ ਨਾ, ਦੇਖਿਓ ਕਿੱਦਾਂ ਤੜਫਦਾ।
ਅੱਖਾਂ 'ਚ ਪਾਣੀ ਬਹੁਤ ਜਾਂਦਾ ਹੈ।
ਹਾਂ, ਦੇਖਿਓ ਅੱਖਾਂ 'ਚ ਡ੍ਰੌਪ ਇਹਨੇ ਪਵਾਉਣਾ ਹੀ ਨਹੀਂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਵਾਹਿਗੁਰੂ, ਨਹੀਂ ਪਾਉਂਦੇ। ਇਹ ਮਨਵੀਰ ਸਾਈਡ ਹੋ, ਮਨਵੀਰ ਉਹਦਾ ਡ੍ਰੌਪ ਪਾ ਲੈਂਦੇ ਮੈਨੂੰ।
ਬੇਬੀ।
ਬੇਬੀ ਦੇ ਡ੍ਰੌਪ ਪਾ ਲੈਂਦੇ। ਕੋਈ ਆਇਆ ਬਾਹਰ?
ਕੁਛ ਵੇਚਦਾ ਕੋਈ।
ਅੱਛਾ, ਦਵਾਈਆਂ ਸਾਰੀਆਂ ਪਿਲਾਤੀਆਂ ਮੈਂ।
ਦਵਾਈ ਹਾਂ ਦਿੱਤੀ ਨਹੀਂ ਨਾ।
ਮੈਂ ਡੇਲੀ ਦੇ ਨਹੀਂ, ਕੱਲ੍ਹ ਹੀ ਨਹੀਂ ਦੇ ਹੋਈ ਮੇਰੇ ਕੋਲੋਂ, ਦਿੱਤੀ ਨਹੀਂ ਇਹਨਾਂ ਨੇ।
ਉੱਦਾਂ ਰਾਤ ਰਹਿ
ਇਹ ਵੀ ਦੇ ਹੀ ਸਕਦੇ ਸੀਗੇ ਮੈਂ ਵਿਕਰਮ ਵੀ।
ਮੈਨੂੰ ਪਤਾ ਨਹੀਂ ਲੱਗਣਾ ਸੀ। ਮੈਂ ਕਿਹਾ ਹੁਣ ਇਹ ਤਾਂ ਦਿੰਦੇ, ਤੁਹਾਨੂੰ ਤਾਂ ਹਿਸਾਬ ਹੈ।
ਸਨਵੀਰ ਵਾਲੀ ਦਵਾਈ ਪੁੱਤ ਪੀਣੀ ਆ, ਇਹਨੂੰ ਕੌੜੀ ਲੱਗਦੀ ਦਵਾਈ।
ਇਹ ਹੋਰ ਤਰ੍ਹਾਂ ਦੀ ਹੋਣੀ ਮੈਨੂੰ ਲੱਗਦਾ, ਗੈਸ ਗੂਸ ਤੋਂ ਤਾਂ ਨਹੀਂ?
ਕਿਹੜੀ?
ਹਵਾਈ ਹਨਾ?
ਕੈਲਸ਼ੀਅਮ ਦੀ ਆ।
ਕੈਲਸ਼ੀਅਮ ਦੀ ਆ।
ਮਨਵੀਰ ਦੀ ਵੀ ਇਦਾਂ ਦੀ ਦਵਾਈ ਹੈ, ਇਹਦੀ ਦਵਾਈ ਨਹੀਂ ਲੱਭਣ ਡਈ ਮਨਵੀਰ ਦੀ ਕੈਲਸ਼ੀਅਮ ਦੀ।
ਉਹ ਕਿੱਥੇ ਸੀ?
ਪਤਾ ਨਹੀਂ ਉੱਥੇ ਪਈ ਹੋਣੀ। ਕਹੂਗਾ ਮੈਨੂੰ ਦੇ ਦਿਓ ਮਨਵੀਰ ਦੀਆਂ ਤੇ ਸਨਵੀਰ ਦੀਆਂ ਦਵਾਈਆਂ, ਕਹਿੰਦਾ ਮੈਨੂੰ ਦਿਓ।
ਆਹ ਕਹਿੰਦਾ ਮੈਨੂੰ ਦੇ ਦੋ। ਖਾ ਲਈ? ਖਾ ਲੈ।
ਨਾ, ਖਾਂਦਾ ਨਹੀਂ, ਥੋੜੀ ਥੋੜੀ ਖਾਂਦਾ।
ਇਹ ਚਿੱਟੀ ਹੁਣ ਪੀ ਜੀ ਕਰਦਾ ਕਿ ਖਾ ਲਾਂ, ਸਿਰ ਹਟ ਜਾਊ।
ਹੁਣ ਇੱਥੇ ਪਾਣੀ ਨਿਕਲਣ ਲੱਗ ਗਿਆ ਨਾ।
ਆਹੋ, ਹੁਣ ਫੇਰ ਆਉਣ ਲੱਗ ਪਿਆ।
ਕਿੱਥੋਂ?
ਉਹ ਨਾਲੀ ਜੀ ਤੋਂ ਟੁੱਟੀ ਨੀ, ਗਾਰਾ ਗੂਰਾ ਜਿਹਾ ਫਸਿਆ ਆ।
ਉਹ ਲੜੋ।
ਕੋਈ ਸਾਫ ਆਇਆ ਸਫਾਈ ਵੀ ਨਹੀਂ ਕਰਦਾ, ਕੋਈ ਕੂੜਾ ਨਹੀਂ ਚੱਕਣ ਆਉਂਦਾ ਇੱਥੇ। ਹਜੇ ਕਹਿੰਦੇ ਆ ਕਿ ਇੱਥੇ ਸ਼ਹਿਰ 'ਚ ਸਫਾਈ ਬਹੁਤ। ਕਿੰਨੇ ਦਿਨ ਹੋ ਗਏ ਅੱਜ ਕੂੜਾ ਪਏ ਨੂੰ। ਹੜਤਾਲਾਂ ਕਰਕੇ ਬੈਠੇ ਆ, ਮਹੀਨਾ ਹੁੰਦਾ 30 ਤਰੀਕ ਨੂੰ ਅਗਲੇ ਮਹੀਨੇ ਆ ਜਾਂਦੇ ਆ ਪੈਸੇ ਲੈਣ। ਨਹੀਂ ਗਾਉਂਦੇ।
ਆਹੋ, ਮੰਦਰ ਚ ਨਰਾਤੇ ਚੱਲਦੇ ਪਏ।
ਨਰਾਤੇ ਚੱਲਦੇ ਹੁਣ ਉੱਥੇ ਗਾਉਣ ਜਾਂਦੇ।
ਹਾਏ ਕਿੰਨੀ ਗਰਮੀ ਆ।
ਬੀਬੀਆਂ ਨੇ ਵਰਤ ਰੱਖੇ ਹੁੰਦੇ।
ਕੀ ਕੀ ਉਹ ਕੀ ਉਹ
ਹਨਾ ਨਾ
ਚੱਪਲਾਂ ਤੇਰੀਆਂ ਕਿੰਨੇ ਲੈ ਕੇ ਦਿੱਤੀਆਂ ਹੈ? ਜਾ ਚੱਪਲਾਂ ਦਿਖਾ ਦੇ,
ਨਾ ਚੱਪਲਾਂ ਕਿਹਨੇ ਲੈ ਕੇ ਦਿੱਤੀਆਂ? ਚੱਪਲਾਂ ਕਿਹਨੇ ਲੈ ਕੇ ਦਿੱਤੀਆਂ ਤੈਨੂੰ?
ਦਾਦੀ।
ਜਾ ਦਿਖਾ ਦੇ ਫੇ।
ਲਾਡੀ ਲੈ ਕੇ ਦਿੱਤੀਆਂ ਨਾ। ਸਵੇਰੇ ਪਤਾ ਕੀ ਕੀਤਾ ਇਹਨੇ? ਇੱਕ ਸੈਂਡਲ ਲੈ ਗਿਆ, ਦੂਜਾ ਇੱਕ ਲੈ ਗਿਆ ਕਾਲਾ। ਮੈਂ ਕਿਹਾ ਇਹ ਤਾਂ ਰੰਗ ਬਰੰਗੇ ਆ, ਕਹਿੰਦੇ ਇਹੀ ਪਾਏ। ਮਗਰੋਂ ਗਿਆ ਲੈ ਗਿਆ ਇੱਕ ਚੱਪਲ ਲੈ ਗਿਆ, ਇੱਕ ਬੂਟ ਲੈ ਗਿਆ। ਫੇਰ ਗਿਆ, ਫੇਰ ਮੈਂ ਕਿਹਾ ਆ ਜਾ ਤੈਨੂੰ।
ਜਾ ਸੈਂਡਲ ਲੈ, ਆਪਣੇ ਚੱਪਲਾਂ ਲੈ ਕੇ ਦਿਖਾ ਦੇ ਸਾਰਿਆਂ ਨੂੰ।
ਫੇਰ ਵਿਚਾਰਾ ਕਿਤੋਂ ਲੱਜ ਲੁੱਜ ਕੇ ਲਗਿਆ ਖੁੱਲਾ ਜਿਹਾ। ਫੇਰ ਮੈਂ ਕਿਹਾ ਤੈਨੂੰ ਆ ਜਾ, ਮੈਂ ਲੈ ਕੇ ਹੀ ਦੇਣੀ ਆ, ਪਹਿਲਾਂ ਸੌਦਾ ਬਾਅਦ ਚ ਲਊ।
ਇਹਨੇ ਕੱਲ ਆਪਣੇ ਸਲੀਪਰ ਗਵਾ ਲਏ ਨੇ।
ਗਵਾਇਆ ਆ ਇਹ ਰਸਤੇ 'ਚ, ਪਤਾ ਨੀ ਕਿੱਥੇ ਗਵਾ ਗਿਆ।
ਚੱਲ ਲੈ ਕੇ ਚੱਲਾਂ ਮੈਨੂੰ ਅੰਦਰ। ਥੱਲੇ ਨਹੀਂ, ਥੱਲੇ ਤੂੰ ਲੈ ਕੇ ਆਪ ਹੀ।
ਨਾ ਸੈਂਡਲ ਚੱਕ ਲਿਆ।
ਥੱਲੇ ਜਾ, ਭੱਜ ਕੇ ਲੈ ਕੇ ਆ ਜਾ। ਹੌਲੀ ਹੌਲੀ ਹੌਲੀ, ਇੱਥੇ ਹੀ ਰੁਕਦੀ ਆ ਮੈਂ।
ਤੈਨੂੰ ਦੀ ਚੱਪਲ ਨਵੀਂ ਆ।
ਆ ਦੇਖਣ ਚੱਲਾ ਥੱਲੇ।
ਆਹੋ, ਉੱਥੇ ਮੈਂ ਕਿਹਾ ਥੱਲੇ ਲਾ ਦੇ, ਫੇਰ ਤੂੰ ਦੁਕਾਨ ਨੂੰ ਜਾਣਾ ਹੁੰਦਾ। ਫੇਰ ਨਾ ਲੈ ਜਾ ਲੈ ਕੇ, ਮੈਂ ਇੱਥੇ ਖੜਾ ਉਹਨਾਂ ਨੂੰ, ਮੈਂ ਇੱਥੇ ਹੀ ਲਿਆ।
ਕਹਿੰਦਾ ਉਹ ਮੰਮੀ ਨੂੰ ਕਹਿੰਦਾ ਨਾਲ ਆਓ ਮੇਰੇ।
ਜਾ ਚੱਕ ਲਿਆ ਮੇਰੇ ਕੋਲ ਆਹ ਦੇ ਸਕੂਟਰੀ ਕੋਲ।
ਲੈ ਲੈ ਲੈ, ਲੈ ਕੇ ਆਉਣ ਲੱਗਾ, ਲੈ ਕੇ ਆਉਣ ਲੱਗਾ।
ਮੈਂ ਇੱਥੇ ਹੀ ਹੈ। ਆਹੋ, ਉਹ ਚੱਕ ਲਿਆ। ਹੌਲੀ ਹੌਲੀ ਪਾ ਲਾ ਪੈਰਾਂ 'ਚ। ਸੈਂਡਲ ਵੀ ਇੱਕ ਗਵਾ ਲਿਆ ਨਵਾਂ ਜਦੋਂ ਲਏ ਸੀਗੇ।
ਸੈਂਡਲ ਵੀ ਨਵਾਂ ਗਵਾ ਲਿਆ, ਔਰ ਮੰਮਾ ਨੇ ਲੈ ਕੇ ਦਿੱਤੇ ਸੈਂਡਲ, ਸੈਂਡਲ ਵੀ ਗਵਾ ਲਿਆ, ਸਲੀਪਰ ਵੀ ਲਿਆਂਦੇ, ਸਲੀਪਰ ਵੀ ਗਵਾ ਲਏ, ਵੀ ਰਾਜਾ ਸਾਹਿਬ ਤੋਂ ਲਏ, ਸਲੀਪਰ ਵੀ ਰਾਜਾ ਸਾਹਿਬ ਤੋਂ ਲਏ, ਉਹ ਵੀ ਇਹਨੇ ਗਵਾ ਲਏ।
ਉਹ ਤਾਂ ਸਲੀਪਰ ਗਵਾ ਲਿਆ।
ਆ ਦੇਖੋ ਸਾਡੀ ਨੰਨੂ ਦੀਆਂ ਚੱਪਲਾਂ ਸੋਹਣੀਆਂ ਆ, ਪਹਿਲੀ ਵਾਰੀ ਲੈ ਕੇ ਦਿੱਤੀਆਂ ਇਦਾਂ ਦੀਆਂ ਚੱਪਲਾਂ।
ਇਹ ਤਾਂ ਇਹ ਕਦੀ ਪਾਈਆਂ ਨਹੀਂ ਏਦਾਂ ਦੀਆਂ।
ਮੈਂ ਕਿਹਾ ਵੀ ਹੁਣ ਇਹ ਹੈ ਨਹੀਂ ਸੀ, ਸਲੀਪਰ ਵੱਡੇ ਸੀ। ਮੈਂ ਕਿਹਾ ਤੂੰ ਆ ਹੀ ਲੈ ਲਾ।
ਸਿੱਧੀਆਂ ਪਾ।
ਮੈਂ ਕਿਹਾ ਮੈਂ ਵੀ ਇਦਾਂ ਦੀਆਂ ਪਾਈਆਂ ਆ।
ਸਿੱਧੀਆਂ ਪਾ, ਸਿੱਧੀਆਂ।
ਸਿੱਧੀਆਂ ਪਾ ਲਾਂ। ਇਹਨੇ ਪੈਂਦੀ ਸੱਟੇ ਇਹ ਚੱਕੀਆਂ ਰੰਗ ਦੇਖ ਕੇ। ਉਹ ਕਹਿੰਦਾ ਨਾ ਲਾ ਹੈ ਹੀ ਇਹ, ਇਹਨੂੰ ਹੱਥ ਪਾਇਆ ਇਹਨੇ।
ਕਲਰ ਕੋਈ ਹੋਰ ਲੈ ਲੈਣਾ।
ਪੁੱਠੀ ਆ, ਪੁੱਠੀ।
ਗਾਇਸ, ਅੰਦਰ ਤਾਂ ਦਮ ਤੋੜਦਾ।
ਪੁੱਠੀ ਚੱਪਲ।
ਗਰਮੀ ਦਾ ਕਰਕੇ। ਆਹ ਖੁੱਲ ਗਿਆ ਨਾ, ਮੈਂ ਕਿਹਾ ਸਵੇਰੇ, ਮੈਂ ਕਿਹਾ ਹੁਣ ਨਹੀਂ ਖੁੱਲਦੇ ਨੇ।
ਨਹੀਂ ਖੋਲਦੇ ਰੋਜ਼ ਹੀ। ਆਹੋ, ਮੋਮੋ ਨੀ ਕੱਢਣੀਆਂ ਨੀ ਜਿਹੜੀ ਸੁਸਰੀ ਉੜ ਕੇ ਬਾਹਰ ਆਵੇ ਲੋਕਾਂ ਦੇ ਘਰਾਂ। ਸੁਸਰੀ ਕਰਕੇ ਖੋਲਦੇ ਨਾਲ।
ਗਾਇਸ, ਧੁੱਪ ਦੇਖੋ ਕਿੰਨੀ ਆ ਬਾਹਰ, ਬਸ ਵੈਸੇ ਹਵਾ ਚੱਲਦੀ ਪਈ ਆ ਮਾੜੀ ਮੋਟੀ।
ਹੁਣ ਦੇਖੀ ਠੰਡ ਵੀ ਹੋ ਜਾਣੀ ਹੈ, ਮੌਸਮ ਬਦਲਦਾ ਪਿਆ।
ਆ ਜਾਣੀ ਆ ਦੀਵਾਲੀ ਵੀ, ਦੀਵਾਲੀ ਵੀ ਆਉਣ ਵਾਲੀ ਆ।
ਲਾ ਦੇ ਨਾ
ਦੀਵਾਲੀ ਦੱਸਿਓ 10ਵੇਂ ਮਹੀਨੇ 'ਚ ਕਿਹੜੀ ਤਰੀਕ ਦੀ ਆ ਦੀਵਾਲੀ?
ਲਾ ਦੇ। ਚਾਰ ਲੱਗ ਪਏ ਹੈ।
10ਵੇਂ ਮਹੀਨੇ 'ਚ ਦੀਵਾਲੀ ਹੁੰਦੀ ਆ, ਕਿਹੜੀ ਤਰੀਕ ਨੂੰ ਆ ਦੀਵਾਲੀ ਇਹ ਨਹੀਂ ਪਤਾ।
ਦੁਸਹਿਰਾ ਕਿੰਨਾ? ਦੁਸਹਿਰਾ 10ਵਾਂ, 10, 10, 10, 13 ਦੀ ਹੈ। 13 ਕਦੀ ਹੁੰਦੀ ਨਾ?
10ਵਾਂ ਦੁਸਹਿਰਾ ਤੇ
ਨਹੀਂ, 13 ਦੀ ਤਾਂ ਲੋਹੜੀ ਹੁੰਦੀ, 13 14।
ਆਹ ਦੇਖੋ ਗਿਆ, ਬਿਨਾਂ ਵਜ੍ਹਾ ਤੋਂ ਆਵਾਜ਼ਾਂ ਮਾਰਦਾ ਰਹਿੰਦਾ।
ਦੀਵਾਲੀ। ਆਹੋ, ਰੰਗ ਕਰਦੇ ਆ ਰੰਗ।
ਆਹੋ।
ਕੋਠੀ।
ਭਾਈ, ਸਾਡੀ ਕੋਠੀ ਦਾ ਰੰਗ ਕਰ ਦੋ।
ਆਹੋ।
ਜਲਦੀ ਜਲਦੀ ਸਾਡੀ ਕੋਠੀ 'ਚ ਰੰਗ ਕਰ ਦੋ। ਵਿਹਲੀ ਪਈ ਆ ਹਜੇ।
ਆਹ ਦੇਖ ਕੇ ਲੱਗੀ ਆ, ਦੇਖ ਪੌੜੀ ਕਿੱਡੀ ਲੰਬੀ ਆ ਨਾ।
ਹਾਂ।
ਦੋ ਬੰਨੀਆਂ ਉਹਨੇ।
ਨਹੀਂ, ਪੌੜੀ ਜੇ ਇੱਥੇ ਆ ਤੇ ਅੰਦਰ ਦੀ ਨੀ ਪੌੜੀ ਹੋਊਗੀ ਇਹਨਾਂ ਇਹਦੀ।
ਉਹ ਵਿੱਚ ਬਾਹਰ ਦੀ, ਜਿਹੜੇ ਬਾਹਰ ਮੱਥੇ ਕਰਨੇ, ਉਹ ਤਾਂ ਪੌੜੀ ਤੇ ਚੜ੍ਹ ਕੇ ਕਰਨੇ, ਮੂਹਰੇ ਕਰਦੇ ਸੀ।
ਹਾਂ।
ਉਹ ਤਾਂ ਉੱਪਰ ਦੀ ਤਾਂ ਹੈਗੀ ਆ। ਹੈਂ?
ਉਧਰ ਦੀ ਹੋਊਗੀ ਤੇ ਫਿਰ ਪੌੜੀ ਬਾਹਰਲੀ।
ਨਹੀਂ, ਇਹ ਤਾਂ ਧੁੱਪ ਨਹੀਂ, ਉਹ ਸਤਰੀ ਕਾਹਤੋਂ ਲਈ ਉੱਪਰ?
ਧੁੱਪ ਕਰਕੇ।
ਹੈਂ?
ਧੁੱਪ ਕਰਕੇ। ਅਗਲੇ ਨੂੰ ਵੀ ਧੁੱਪ ਲੱਗਦੀ ਆ, ਅਗਲੇ ਮਾਡਰਨ ਆ ਅੱਜ ਕੱਲ।
ਨਹੀਂ ਨਹੀਂ, ਇਹ ਮੈਨੂੰ ਲੱਗਦਾ ਠੇਕੇਦਾਰ ਵਾ ਜਿਹੜਾ ਉਹਨੇ ਟੋਪੀ ਲਈ ਆ। ਬਾਕੀ ਜਿਹੜੇ ਦਿਹਾੜੀਦਾਰ ਉਹ ਦੇਖਿਆ,
ਠੇਕੇਦਾਰ ਲੱਗਣ ਹੀ ਦਿਆ ਠੇਕੇ ਦਾ।
ਉਹ ਠੇਕੇਦਾਰ ਹੀ ਲੱਗਦਾ, ਤਾਂ ਹੀ ਉਹ ਸਤਰੀ ਤਾਣ ਕੇ ਖੜਾ।
ਆਹੋ, ਹਾਂ। ਹੈਂ?
ਠੇਕਾ ਚੱਕਦਾ।
ਹਾਂ, ਗੱਡੀ ਤੇ।
ਕਿੱਥੇ? ਚਿੜੀਆਂ ਨੂੰ ਜਦੋਂ ਕਾਵਾਂ ਨੂੰ। ਹਨਾ ਨੰਨੂ?
ਹਨਾ ਨੰਨੂ?
ਨੰਨੂ ਜਾਣਾ ਦੁਕਾਨ ਨੂੰ? ਹੂੰ।
ਜਾਓ ਫਿਰ, ਜਾਓ, ਭੱਜੋ।
ਜਦੋਂ ਮੈਂ ਜਾਣਾ ਹੁੰਦਾ ਉਦੋਂ ਹੀ ਤਿਆਰ ਹੁੰਦਾ ਨਾਲ ਮੈਂ।
ਮੈਂ ਨਹੀਂ ਜਾਣਾ। ਹਾਏ, ਉਹ ਦੇਖਿਓ ਭਾਈ ਉੱਧਰ ਦਾ।
ਮੈਨੂੰ ਉਹਦੇ ਭਾਈ ਉੱਤਰਦਾ ਦੇਖ ਪੌੜੀ। ਮੈਨੂੰ ਲੱਗਦਾ ਅੰਦਰ ਦੀ ਨੀ ਨਾ, ਥੱਲੇ ਬਾਹਰ ਬਾਹਰ ਦੀ ਕਰਦੇ। ਉਹ ਰੰਗ ਕਰਨ ਲੱਗਾ ਜਿੱਥੋਂ ਰਹਿੰਦਾ।
ਉਹ ਲੱਗੇ ਰੰਗ ਕਰਨ।
ਤਾਂ ਡਰ ਵੀ ਲੱਗਦਾ ਹੀ ਜੇ ਏਦਾਂ ਹੋ ਜਵੇ। ਹਾਏ, ਇੰਦਾ ਡਰ ਲੱਗਦਾ।
ਹੋਰ ਹਾਏ, ਮੈਂ ਨੀ ਇਹ ਪੌੜੀ ਤੇ ਚੜ ਸਕਦੀ, ਇਹ ਪੌੜੀ ਤੇ ਮੈਨੂੰ ਬਹੁਤ ਡਰ ਲੱਗਦਾ।
ਜਾਂ ਉਹਨੀ ਮੇਰੇ ਖਿਆਲ ਚ ਜਾਂ ਬੰਨੀ ਹੋਊ ਉੱਪਰੋਂ, ਹਨਾ?
ਆਏ ਰੰਗ ਲੱਗੇ ਵਿਚਾਰੇ ਕਰਨ, ਇਹਨਾਂ ਦਾ ਵੀ ਡੇਂਜਰਸ ਹੀ ਆ ਕੰਮ ਦੇ ਲੋ ਹਨਾ।
ਇਹ ਸੱਚ ਉਹ ਹਾਂ, ਉੱਪਰੋਂ ਬੰਨੀ ਹੋਣੀ ਆ ਬਹੁਤ ਜੰਗਲੇ ਨਾਲ, ਉੱਪਰਲਾ ਪਾਸਾ ਇੱਧਰ ਉੱਧਰ ਨੂੰ ਨਾ ਹੋਵੇ।
ਜੰਗਲੇ ਨਾਲ, ਹਾਂ, ਕੀ ਪਤਾ। ਚਲੋ, ਬਾਕੀ ਜਿਨ੍ਹਾਂ ਨੇ ਕੰਮ ਕਰਨੇ ਉਹਨਾਂ ਨੇ ਤੁਹਾਨੂੰ ਪਤਾ ਕਰ ਹੀ ਲੈਣੇ।
ਏਦਾਂ ਹੀ ਕਰਦੇ ਲਾਡੀ ਨੂੰ ਵੀ ਏਦਾਂ ਹੀ ਕਰਦੇ ਹੋਣੇ ਚੜ ਚੜ ਕੇ ਉੱਤੇ, ਹਨਾ?
ਹਾਂ, ਸਹੀ ਗੱਲ ਆ।
ਏਡੇ ਏਡੀਆਂ ਕੋਠੀਆਂ ਨੂੰ ਰੰਗ ਕਰਦੇ।
ਉਹਦੇ ਕਬੂਤਰ।
ਉਹਦੇ ਗੇਟ ਲੱਗਾ ਲੱਗਾ
ਕਬੂਤਰ ਨਹੀਂ, ਪੈਰਟ ਆ।
ਹੈਂ?
ਕਬੂਤਰ। ਮੈਂ ਕਿਹਾ ਕਬੂਤਰ।
ਉਹ ਪੁੱਤ।
ਅੱਜ ਹਨੇਰਾ ਹੋ ਚੁੱਕਿਆ ਬਾਹਰ। ਮਾਸੀ ਆ ਰਹੀ ਸੀ ਮੈਨੂੰ ਤਾਂ। ਆ ਦੇਖੋ ਜੀ ਬਾਹਰ।
ਯਾਰ ਵੇਲਾ ਫੋਨ ਨਹੀਂ ਚੱਕਣ ਦੇ ਹੈਗੇ।
ਫੋਨ ਨਹੀਂ ਚੱਕਦੇ? ਦੱਸ।
ਚੁੱਕਣੇ ਹੁੰਦੇ ਆ।
ਭਾਜੀ ਹੁਣੀ ਫੋਨ ਨਹੀਂ ਚੱਕਦੇ, ਸਾਨੂੰ ਜ਼ਰੂਰੀ ਕੰਮ ਸੀਗਾ। ਤੇ ਮੰਮਾ ਸਵੇਰੇ ਲੈ ਆਏ ਸਰਫ ਵਗੈਰਾ?
ਸਾਫ਼ ਆਂਦੀ
ਇਹ ਕਿਹੜੇ ਲਿਆਂਦੇ, ਦੂਜੇ ਪੈਕੇਟ?
ਨੀਲੇ ਜਿਹਾ ਆ।
ਸਰਫ ਐਕਸਲ।
ਇਹ
ਸਹੀ ਹੈ, ਸਹੀ ਹੈ। ਆ ਇਹਨਾਂ ਕੱਪੜਾ ਨਿਖਰ ਜਾਂਦਾ।
ਇਹ ਸਵੇਰ ਹੈ।
ਉਹ ਡੈਟੋਲ ਨਹੀਂ ਨਾ ਲਿਆਂਦਾ? ਡੈਟੋਲ।
ਡੈਟੋਲ ਉੱਥੋਂ ਮਿਲ ਜਾਂਦਾ, ਫਿਰ ਲੈ ਆਵਾਂਗੇ।
ਹਾਂ, ਡੈਟੋਲ ਲੈ ਆਇਓ ਚੇਤੇ ਦੇ ਨਾਲ।
ਇਹ ਆ ਮੈਂ ਕਿਹਾ ਚੱਲ ਲੀੜੇ ਤੋਂ ਤੋੜੇ ਧੋਤੇ ਆ ਉੱਥੇ ਦੇ।
ਆ ਵੀ ਆਪਣੀ ਜਿਹੜੀ ਇਹਦੀ ਉਹ ਨਹੀਂ ਆ, ਆਹੋ ਢੱਕਣ ਡਿੱਗ ਗਿਆ ਇਹਦਾ, ਪਤਾ ਨਹੀਂ।
ਇਹਦਾ ਢੱਕਣ ਵਿੱਚ ਡਿੱਗਦਾ ਆ। ਇਹ ਕਾਹਦੀ, ਇਹਦੀ ਕਿਹੜੀ ਚੀਜ਼ ਡਿੱਗ,
ਹੈਲੋ ਭਾਜੀ, ਫੋਨ ਨਹੀਂ ਚੱਕਦੇ ਯਾਰ।
ਆਹ ਦੇਖੋ, ਪਤਾ ਨਹੀਂ ਕੋਈ ਨਾ ਚੀਜ਼ ਇਹਦੀ
ਪਤਾ ਨੀ ਕਿਹੜੀ ਚੀਜ਼ ਹੈ ਇਹ।
ਕਿੱਥੇ?
ਨਾੜ ਕੁਛ ਡਿੱਗਿਆ ਲੱਗਦਾ।
ਇਹ ਆ।
ਮੈਂ ਕਿਹਾ ਤੁਸੀਂ ਕਦੋਂ ਆਉਣਾ ਇੱਧਰ ਨੂੰ ਫੜ ਕੱਲ ਨੂੰ?
ਹੱਥ ਨਾ ਪਾ।
ਰੁਕੋ,
ਯਾਰ ਲੱਗੇ ਕਿੱਥੇ ਕੁ, ਮੈਨੂੰ ਦੱਸਿਓ ਯਾਰ ਮਾੜਾ ਜਿਹਾ।
ਸਾਫ਼ ਕਰਨ ਵਾਲੀ ਆ ਨਾ ਇਹ,
ਮੰਡੀ ਵਿੱਚ ਕਿੱਥੇ ਕਰਕੇ ਆ?
ਧੋਣ ਵਾਲੀ ਆ।
ਹਾਂ, ਦੇਖ ਹੁਣ ਉਹਨੂੰ ਜੇ ਪਾਣੀ ਦੀ ਲੋੜ ਪਈ ਮੁੰਡੇ ਨੂੰ
ਆਹੋ, ਮੈਂ ਲੱਗਾ ਆ ਹੁਣ।
ਕਿਹਨੂੰ?
ਨਹੀਂ ਨਹੀਂ, ਮੁੰਡੇ ਦਾ ਲੱਗਾ ਉਹਨੂੰ, ਮੁੰਡਾ ਫੇਰ ਮੁੰਡਾ ਯਾਰ, ਉਹਨੂੰ ਸੱਦਿਆ ਮੈਂ ਉਧਰੋਂ।
ਦੁੱਧ ਦੇ। ਹੈਂ?
ਮੰਡੀ 'ਚ ਕਿੱਥੇ ਆ?
ਹੁਣ ਧੋਣ ਵਾਲੀ ਆ। ਇਹਨੂੰ ਆਪਾਂ ਇਹਦੇ 'ਚ ਕੱਸਦੇ ਆ। ਆ ਵੇਖਿਓ,
ਯਾਰ ਫੋਨ ਨਹੀਂ ਚੱਕਦੇ, ਚੱਕ ਲਿਓ ਫੋਨ।
ਇਹ ਆ ਨਾ, ਹਾਂ, ਇਹਦੇ ਚ ਆ ਏਦਾਂ ਪੈਣਾ।
ਇਹ ਤਾਂ ਮੈਂ ਵੀ ਰਾਤੀ ਏਦਾਂ ਹੀ ਲਾਇਆ ਸੀ, ਰਾਤੀ ਵੀ ਡਿੱਗੀ ਸੀ।
ਇਹ ਪਤਾ ਕੀ ਕਰਕੇ ਆ, ਜਦੋਂ ਅੰਦਰ ਨੂੰ ਏਦਾਂ ਹੋ ਜਾਂਦੀ ਨਾ, ਉਦੋਂ ਡਿੱਗ ਜਾਂਦੀ ਆ।
ਹੈਂ? ਆਹੋ, ਇਹ ਪਤਾ ਨੀ ਉਹ ਖੋਖਲਾ ਜਿਹਾ
ਕੀ ਆ?
ਆਹ ਡਿੱਗ ਜਾਂਦਾ ਢੱਕਣ ਇਹਦਾ ਅੰਦਰਲਾ।
ਢੱਕਣ
ਅੱਛਾ,
ਵਿੱਚ ਡਿੱਗ ਜਾਂਦਾ। ਇਹ ਵੀ ਪੂਰਾ ਵੀ ਲੱਥ ਜਾਂਦਾ ਸੀ, ਇੱਕ ਦਿਨ ਲੱਥ ਗਿਆ, ਉਦੋਂ ਲਾਡੀ ਤੋਂ ਲਵਾਇਆ।
ਔਖਾ ਹੀ ਆ।
ਹੈਂ?
ਇਹ ਇੰਨੀ ਜਲਦੀ ਵਿਕਰਮ ਕਿੱਦਾਂ ਖਰਾਬ ਹੋ ਗਈ?
ਖਰਾਬ ਹੋ ਗਈ।
ਨਹੀਂ, ਢੱਕਣ ਉੱਪਰਲਾ ਪੂਰਾ ਹੀ ਲੱਥ ਗਿਆ ਸੀ ਉਦੋਂ ਦਾ।
ਨਹੀਂ, ਆਹ ਢੱਕਣ ਡਿੱਗ ਜਾਂਦੇ ਇਹਦੇ ਉੱਪਰਲੇ, ਢੱਕਣ ਡਿੱਗ ਜਾਂਦੇ ਇਹਦੇ। ਆਹ ਤੇ ਇੰਨੀ ਜਲਦੀ ਜੰਗਾਲ ਨਾਲ ਇਹ ਪੈ ਹੀ ਨਹੀਂ ਸਕਦਾ ਏਦਾਂ ਜਿੱਦਾਂ ਆ।
ਆਹ
ਪਾਣੀ ਪੂਣੀ ਰੱਖਣਾ।
ਪਾਣੀ ਦਾ ਚ ਰੱਖੀ ਜਾਂਦਾ।
ਖਰਾਬ ਥੋੜਾ ਹੋਈ ਆ, ਉਦਾਂ ਆ।
ਆ ਨਹੀਂ, ਆ ਢੱਕਣ ਜਿਹੜਾ ਨਾ, ਆਹ ਵਾਲਾ ਢੱਕਣ ਜਿਹੜਾ ਆਹ ਵਾਲਾ,
ਲੱਥ ਕੇ ਡੈਕ ਜਾਂਦੀ ਕੌਲੀ ਜਿਹਾ ਵਾ ਇਹ।
ਆ ਵਿੱਚ ਆ ਆ ਆ
ਇਹ ਡਿੱਗ ਜਾਂਦੀ। ਹਾਂਜੀ
ਹਾਂ, ਇਹ ਲੱਥ ਜਾਂਦੀ,
ਆ ਨਹੀਂ,
ਹਾਂਜੀ ਹਾਂਜੀ,
ਲੱਥਦੀ ਆ।
ਉੱਤੋਂ ਨਿਕਲਦੀ ਹੋਣੀ ਆ।
ਹੈ ਏਦਾਂ ਕਰੇ।
ਆ ਦੇ,
ਹਾਂ, ਨਿਕਲ ਜਾਂਦੀ ਅੰਦਰ।
ਜਾਹਿ ਜਦੋਂ ਇਹ ਹੁਣ ਨਹੀਂ ਨਿਕਲੀ, ਉਦਾਂ ਡੈਕ।
ਹੁਣ ਨਹੀਂ ਨਿਕਲੀ, ਹੁਣ ਮੈਂ ਫਸਾਤੀ ਚੰਗੀ ਤਰ੍ਹਾਂ।
ਰਾਤੀ ਮੈਂ ਲਾਈ, ਸਵੇਰੇ ਫੇਰ ਡਿੱਗੀ ਸੀ ਨਾ।
ਆ ਦੇ, ਕੁਛ ਨਹੀਂ, ਉਦਾਂ ਹੀ ਢੱਕਣ ਆ।
ਆ ਦੇਖ ਏਦਾਂ
ਸਾਫ਼ ਕਰਿਆ ਕਰੋ ਨਾਲੇ ਇਹਨੂੰ ਖੋਲ ਕੇ।
ਆਹ ਦੇ ਕੀਤਾ ਤਾਂ ਹੈ।
ਹਾਂ, ਆ ਦੇ ਬਸ, ਫੇਰ ਕੀ ਹੋਇਆ?
ਰਾਤੀ ਮੈਂ ਕੂਚਾ ਜਿਹਾ ਪੀ ਰਿਹਾ ਸੀ ਇਹ 'ਚ।
ਕੁਛ ਵੀ ਨਹੀਂ, ਇਦਾਂ ਲੱਗ ਹੀ ਲੈ, ਢਿੱਲੀ ਹੋਣੀ ਆ ਨਾ।
ਆਹ ਦੇ ਉਹਦੇ ਇੱਥੇ।
ਆ ਦੇ, ਲੱਗ ਹੀ ਲੈ, ਕਦੀ ਵੀ ਨਹੀਂ ਖੋਲ ਸਕਦੀ ਆ। ਜਿੰਨਾ ਮਰਜ਼ੀ ਯੂਜ਼ ਕਰ ਲੈ, ਕੋਈ ਨਹੀਂ, ਉਦਾਂ ਪੈਂਦੀ ਹੋਣੀ ਆ।
ਮੈਂ ਕਿਹਾ ਚੂੜੀਆਂ ਮਾਰੀਆਂ। ਹਾਂ, ਪਾਣੀ ਆ। ਇਹ ਕੋਕੋਨਟ। ਮੈਂ ਨੀ, ਮੈਂ ਮਹਿੰਦੀ ਲਾਉਣੀ ਹੈ ਸਿਰ ਨੂੰ।
ਬੇ ਕੱਲ ਨੂੰ ਮੰਮੀ ਦੇ ਸਿਰ ਨੂੰ ਮਹਿੰਦੀ ਲਾ ਦਿਓ ਤੁਸੀਂ, ਠੀਕ ਆ?
ਧੋਤਾ ਆ ਅੱਜ। ਅੱਜ ਮੈਂ ਧੋਤਾ, ਅੱਜ ਮੈਂ ਧੋ ਲਿਆ ਆ ਤੇ ਫਿਰ ਲਾ ਦੇ, ਹਨਾ?
ਮਹਿੰਦੀ ਮੈਂ ਲਾਉਂਗਾ ਕੱਲ ਨੂੰ।
ਆਹੋ, ਕੱਲ ਨੂੰ।
ਮੈਂ ਤਾਂ ਅੱਜ ਗਿਆ ਹੀ ਲਾ ਲਈ ਹੈਗੀ, ਅੱਜ ਟਾਈਮ ਹੀ ਥੋੜਾ।
ਆਹੋ। ਬਾਹਰ ਹਨੇਰਾ ਦੇਖੋ ਕਿੰਨਾ ਹੋ ਗਿਆ।
ਅੱਜ ਕੰਮ ਵੀ ਨਹੀਂ ਕੋਈ ਨਿਬੜਿਆ ਹੈਗਾ, ਹਨਾ?
ਆਹ ਦੇਖੋ ਪਾਣੀ।
ਹੈ
ਹੂੰ।
ਆ।
ਕੀ ਇਹ ਜਦੋਂ ਨਾ ਆਪਾਂ ਨੈਪੀ ਵਗੈਰਾ ਨਾ ਲਾਇਆ ਕਰਾਂਗੇ, ਉਦੋਂ
ਹਾਂ, ਇਹ
ਥੱਲੇ ਦਿਖਾ ਦੇ।
ਇਹ ਵਿਛਾ ਲਿਆ ਕਰਨੀ।
ਬੈਠ ਜਾਣੀ ਆ।
ਹੋਰ।
ਬਾਥਰੂਮ ਬੂਥਰੂਮ ਸਹੀ ਆ ਇਹਦੀਆਂ?
ਹਾਂ, ਸ਼ੀਟ ਹੈਗੀਆਂ ਚਾਰ ਪੰਜ ਹੋਣੀਆਂ।
ਕਿੰਨੀਆਂ ਆ? ਇੱਕ, ਦੋ, ਤਿੰਨ, ਚਾਰ ਆ।
ਚਾਰ ਆ ਉਹ। ਪੰਜ ਆ,
ਹੈਂ?
ਪੰਜ ਪੰਜ ਆ ਬੇਬੀ, ਉਹ ਬੈੱਡ ਸ਼ੀਟ।
ਪੰਜ ਆ।
ਮੈਨੂੰ ਨਹੀਂ ਤੇ ਰੱਖ ਲਾ ਬਾਕਸ ਪਹਿਲੀ ਇਹਨੂੰ।
ਬੈੱਡ ਸ਼ੀਟ ਆ ਇੱਥੇ ਹੀ ਰੱਖ ਲੈਣੀ ਆ ਇਹ, ਕਿਉਂਕਿ ਇਹਨਾਂ ਉਹ ਵਧੀਆ ਇਹ, ਮੈਂ ਦੁਪਹਿਰੇ ਵੀ ਕਹਿੰਦੀ ਸੀਗੀ ਇਹ।
ਆਹੋ, ਬਾਕਸ ਜਿੱਦਾਂ ਲੋੜ ਤਾਂ ਹੈਗੀ।
ਹੈ, ਪੱਖਾ ਲਾਓ ਯਾਰ।
ਲਾਵਾਂ।
ਪੱਖਾ ਲਵਾ ਲਓ। ਬਾਹਰੋਂ ਮੱਛਰ ਆਉਣ ਲੱਗ ਗਿਆ ਹੁਣ।
ਨਿੱਕੀ ਦਵਾਈਆਂ ਹੀ ਆ ਫਿਰ ਖਾਲੀ ਆ।
ਕਿਹੜੀਆਂ? ਖਾਲੀ ਹੋਣੀ ਆ ਇਹ।
ਖਾਲੀ ਆ।
ਹਾਂ।
ਤੂੰ ਮੈਨੂੰ ਦੱਸ ਦਿੰਦੀ, ਆਪਾਂ ਸੋਚ ਲੈਂਦੇ ਆ।
ਇਹ ਨਹੀਂ ਚਾਹੀਦੀਆਂ, ਇਹ ਨਹੀਂ ਚਾਹੀਦੀਆਂ, ਦੇਖੋ ਤਾਂ।
ਹੈਂ? ਦੇਖਾਂ ਕੋ ਕੰਮ ਕੰਮ ਦੀ ਵਿੱਚ ਹੋਵੇਗੀ।
ਆਹ ਦੇਖ ਲਓ, ਇਹ ਇੰਜੈਕਸ਼ਨ ਆ, ਪਰ ਇਹਦੀ ਲੋੜ ਨਹੀਂ ਆ ਮੰਮਾ ਆਪਾਂ ਨੂੰ।
ਹਾਂ, ਆਹ ਚ ਕੁਛ ਹੈਗੀ ਆ।
ਇੰਜੈਕਸ਼ਨ ਆ ਇਹ।
ਆ
ਹਾਂ, ਪਰ ਆਪਾਂ ਨੂੰ ਲੋੜ ਨਹੀਂ ਇਹਦੀ।
ਇਹ ਚ ਵੀ ਦਵਾਈ ਆ।
ਵਿਕਰਮ, ਇਹ 'ਚ ਦਵਾਈ ਹੈਗੀ ਆ?
ਹਾਂ, ਆਹ ਇਹ ਚ ਵੀ ਆ।
ਨਹੀਂ, ਖਤਮ ਆ ਇਹ। ਆ ਲਓ, ਇਹ ਖਤਮ ਆ।
ਇਹ ਚ ਦੇਖ ਲਾ, ਆ ਕੇ ਦੇਖ।
ਇਹਦੀ ਲੋੜ ਨਹੀਂ ਹੈ ਨਾ ਆਪਾਂ ਨੂੰ ਇਹਦੀ। ਇਹਨਾਂ ਦੀ ਲੋੜ ਨਹੀਂ ਆਪਾਂ ਨੂੰ।
ਇਹ ਚ ਆ।
ਆ ਫੜਿਓ, ਇਹ ਵੀ ਉਹਦੇ ਨਾਲ ਦਾ ਇੰਜੈਕਸ਼ਨ ਆ ਇਹ। ਮੰਮਾ,
ਹਾਂ,
ਇੰਜੈਕਸ਼ਨ।
ਆ ਗਈ ਆ।
ਇਹ ਤੇ ਇਹ ਰੱਖ ਲਓ। ਉਹ ਪੱਟੀ ਜੀ ਆ।
ਬੈ।
ਪੱਟੀ ਜੀ ਆ। ਬਿੱਕੂ, ਆ ਚੀਜ਼ਾਂ ਦੀ ਲੋੜ ਤਾਂ ਨਹੀਂ ਆ?
ਇਹਨਾਂ ਦੀ
ਆਹ ਦੇਖਿਓ ਆਣ ਕੇ। ਆ ਲਓ, ਆਹ ਦੇਖ ਲਓ ਆਣ ਕੇ, ਉਹ ਦੇਖ ਲਓ।
ਇੱਥੇ ਦਿਖਾ ਦਿਓ।
ਇਹਦੇ ਚ ਇੰਜੈਕਸ਼ਨ ਆ।
ਅੱਛਾ, ਇਹ
ਇਹ ਵੀ ਕਾਕੇ ਵਾਲੇ ਸੀਗੇ ਇੰਜੈਕਸ਼ਨ ਜਿਹੜੇ, ਇਹ 'ਚ ਹੀ ਰੱਖ ਦੋ।
ਇਹ ਚ ਰੱਖਦਾ। ਆਹ ਸੁੱਟ ਦਾਂਗੇ, ਹਨਾ?
ਹੋਰ।